ਤੁਸੀਂ ਲੁਧਿਆਣੇ ਦੇ ਬੀਡੀਪੀਓ ਦਫ਼ਤਰ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿਸੇ ਮੇਲੇ ਵਰਗੀ ਚਹਿਲ ਪਹਿਲ ਲੱਗੀ ਹੋਈ ਹੈ। ਪੰਚਾਇਤੀ ਚੋਣਾਂ ਲੜਨ ਦੇ ਚਾਹਵਾਨ ਆਪਣੇ ਆਪਣੇ ਨਾਮਜ਼ਦਗੀ ਪੱਤਰ ਭਰ ਕੇ ਜਮ੍ਹਾਂ ਕਰਾਉਣ ਦੀ ਦੌੜ ਵਿੱਚ ਨੇ। ਇਹ ਮੇਲਾ ਹੀ ਦੱਸਦਾ ਹੈ ਕਿ ਲੋਕਾਂ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਕਿੰਨਾ ਉਤਸ਼ਾਹ ਹੈ। ਚਾਰ ਅਕਤੂਬਰ ਕਾਗਜ਼ ਜਮ੍ਹਾਂ ਕਰਾਉਣ ਦੀ ਆਖਰੀ ਤਰੀਕ ਹੋਣ ਕਾਰਨ ਬਹੁਤੇ ਉਮੀਦਵਾਰ ਇਸ ਕੋਸ਼ਿਸ਼ ਵਿੱਚ ਹਨ ਕਿ ਕਿਵੇਂ ਨਾ ਕਿਵੇਂ ਉਹਨਾਂ ਦੇ ਕਾਗਜ਼ ਪੱਤਰ ਪੂਰੇ ਹੋ ਜਾਣ ਅਤੇ ਉਹ ਸਮੇਂ ਰਹਿੰਦਿਆਂ ਆਪਣੇ ਕਾਗਜ਼ ਜਮ੍ਹਾਂ ਕਰਵਾ ਕੇ ਵਿਹਲੇ ਹੋ ਸਕਣ। ਇਸ ਵਾਰ ਕਿਤੇ ਨਾ ਕਿਤੇ ਅਧੂਰੇ ਪ੍ਰਬੰਧਾਂ ਕਾਰਨ ਉਮੀਦਵਾਰ ਪਰੇਸ਼ਾਨ ਜ਼ਰੂਰ ਨੇ, ਪਰ ਇਸ ਦੇ ਬਾਵਜੂਦ ਜੇਕਰ ਉਹ ਬੋਲ ਨਹੀਂ ਰਹੇ ਤਾਂ ਇਹ ਇੱਕ ਵੱਡਾ ਸਵਾਲ ਵੀ ਹੈ ਕਿ ਉਹ ਲੋਕਾਂ ਦੀ ਨੁਮਾਇੰਦਗੀ ਕੀ ਕਰਨਗੇ। ਲੁਧਿਆਣੇ ਤੋਂ ਸਾਡੇ ਸੀਨੀਅਰ ਪੱਤਰਕਾਰ ਅਰਵਿੰਦਰ ਜੋਤੀ ਦੀ ਇਸ ਰਿਪੋਰਟ ਜ਼ਰੀਏ ਤੁਸੀਂ ਬਣੇ ਹਾਲਾਤਾਂ ਦੀਆਂ ਕੁਝ ਤਸਵੀਰਾਂ ਤਾਂ ਦੇਖ ਲਈਆਂ ਨੇ ਅਤੇ ਕੁਝ ਹੋਰ ਤਸਵੀਰਾਂ ਦਿਖਾ ਕੇ ਮਿਲਾਉਂਦੇ ਹਾਂ ਉਮੀਦਵਾਰ ਅਤੇ ਅਧਿਕਾਰੀਆਂ ਨੂੰ ਕਿ ਉਹਨਾਂ ਦਾ ਕੀ ਕਹਿਣਾ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਗ- ਮੈਂ ਗੁਰਨਾਮ ਸਿੰਘ ਜੀ, ਇਸ ਪਿੰਡ ਸੱਤੋਵਾਲ, ਸਾਡੇ ਪਿੰਡ ਦੀ ਸਹਿਮਤੀ ਹੋ ਗਈ ਹੈ। ਹਾਂਜੀ।
ਜਿੱਦਾਂ ਹੁਣ ਇੱਥੇ ਲੋਕ ਪਹੁੰਚੇ ਨੇ, ਚੋਣਾਂ ਆ- ਆ ਰਹੀਆਂ ਨੇ ਪੰਚਾਇਤੀ ਦੀਆਂ, ਅਲੱਗ-ਅਲੱਗ ਪਾਰਟੀਆਂ ਤੋਂ ਵੀ ਕੈਂਡੀਡੇਟ ਆਏ ਨੇ ਔਰ ਆਜ਼ਾਦ ਉਮੀਦਵਾਰੀ ਫਾਰਮ ਭਰ ਰਹੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਹਾਡੇ ਪਿੰਡ ਨੇ ਇਦਾਂ ਦਾ ਕਿਦਾਂ ਦਾ ਫੈਸਲਾ ਲੈ ਲਿਆ ਵੀ ਆਪਾਂ ਸਰਬਸੰਮਤੀ ਨਾਲ ਸਰਪੰਚ ਹੋਏ?
ਨਹੀਂ ਜੀ, ਸਾਡੇ ਪਹਿਲਾਂ ਵੀ ਸਰਬਸੰਮਤੀ ਹੋਈ ਹੈ ਦੋ ਤਿੰਨ ਵਾਰੀ, ਹੁਣ ਵੀ ਸਰਬਸੰਮਤੀ ਹੈ।
ਅੱਛਾ, ਤੁਹਾਡੇ ਪਿੰਡ ਚੋਣ ਨਹੀਂ ਹੁੰਦੀ ਹੈਗੀ ਜੀ।
ਨਹੀਂ ਜੀ।
ਤੇ ਪਿਛਲੀ ਵਾਰ ਸਰਪੰਚ ਸਾਹਿਬ ਕਹਿੰਦੇ ਸੀ,
ਪਹਿ ਪਿਛਲੀ ਵਾਰ ਨਿੰਦਰ ਕੁਮਾਰ ਸੀ ਜੀ, ਉਦੋਂ ਪਿਛਲੀ ਵਾਰ ਕਿਰਨ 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 ਕੁਮਾਰ ਸੀ ਜੀ, ਹੁਣ ਵੀ ਕਿਰਨ ਕੁਮਾਰ ਨੂੰ ਚੁਗਿਆ ਸੀ।
ਕਿੰਨੇ ਸਾਲਾਂ ਤੋਂ ਫਿਰ ਮਤਾ ਪੈਂਦਾ ਆ ਰਿਹਾ ਜੀ?
ਤਿੰਨ ਚਾਰ ਸਾਲ ਹੋ ਗਏ ਨੇ, ਚਾਰ ਚਾਰ ਪੰਜ ਇਲੈਕਸ਼ਨ ਹੋ ਗਏ ਨੇ, ਚਾਰ ਪੰਜ।
ਤੁਹਾਨੂੰ ਕੀ ਲੱਗਦਾ ਇਹ ਪਿੰਡ ਵਾਲਿਆਂ ਨੇ ਫੈਸਲਾ ਫਿਰ ਇਹ ਕਿੱਦਾਂ ਕੀ ਸੋਚ ਕੇ ਲਿਆ?
ਇਹ ਸਾਡੇ ਜੀ ਭਾਈਚਾਰੇ ਸੋਚ ਕੇ ਲਿਆ ਸੀ, ਸਾਡਾ ਪਿੰਡ ਦਾ ਭਾਈਚਾਰਾ ਬਣਿਆ ਰਹੇ।
ਹੂੰ ਅੱਛਾ, ਤੇ ਜਿਹੜੇ ਲੋਕ ਕੈਂਡੀਡੇਟ ਚੋਣਾਂ ਲੜ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਸਹਿਮਤੀ ਬਣਾਓ, ਵਧੀਆ ਗੱਲ ਹੈ।
ਹੂੰ ਅੱਛਾ, ਪਿੰਡ 'ਚ ਡਿਵੈਲਪਮੈਂਟ ਦੇ ਕੰਮ ਕਿੱਦਾਂ ਦੇ ਆ? ਪਿੰਡ ਦਸ ਪਰਸੈਂਟ ਕਿੱਥੇ ਜਾ ਰਿਹਾ?
ਵਧੀਆ ਕੀਤੇ ਨੇ, ਵਧੀਆ ਵਧੀਆ ਕੀਤੇ ਨੇ ਜੀ। ਹਾਂਜੀ।
ਜੀ ਸਰ।
ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਨੂੰ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਗਈਆਂ ਨੇ। ਮੈਂ Sandeep Singh advocate, district court Ludhiana ਵਿੱਚ ਪ੍ਰੈਕਟਿਸ ਕਰਦਾ ਵਾਂ। ਮੈਂ ਬਹੁਤ ਹੀ ਛੋਟੇ ਜਿਹੇ ਪਿੰਡ ਨੂੰ ਬਿਲੋਂਗ ਕਰਦਾ, ਬੀੜ ਸਾਹਨੇਵਾਲ ਨੂੰ, ਤੇ ਉਹਦੇ ਵਿੱਚ ਮੈਨੂੰ ਵੀ ਚੌਵੀ ਤੋਂ ਪੱਚੀ ਸਾਲ ਹੋ ਗਏ ਸੀਗੇ ਇਹ ਚੀਜ਼ਾਂ ਦੇਖਦਿਆਂ ਨੂੰ ਕਿ ਸਾਡੇ ਪਿੰਡ ਦੀ ਪੰਚਾਇਤ ਨੇ ਜੋ ਕੁਝ ਕੀਤਾ, ਨਹੀਂ ਕੀਤਾ, ਜਾਂ ਪਾਰਟੀਬਾਜ਼ੀ ਧੜੇਬਾਜ਼ੀ ਚੱਲੀ ਆ। ਉਹ ਉਹ ਚੀਜ਼ਾਂ ਨੂੰ ਦੇਖ ਕੇ ਮੈਂ ਸਾਰੇ ਪਿੰਡ ਦੇ ਨੌਜਵਾਨਾਂ ਨੇ, ਸੂਝਵਾਨ ਸਾਰੇ ਬੱਚਿਆਂ ਨੇ, ਪੜ੍ਹੇ ਲਿਖਿਆਂ ਨੇ, ਅਸੀਂ ਸੋਚ ਕੇ ਇੱਕ ਕਦਮ ਚੱਕਿਆ ਵਾ ਕਿ ਉਹ ਇੱਕ ਪੀੜ੍ਹੀ ਦਰ ਪੀੜ੍ਹੀ ਸਰਪੰਚੀ ਅਸੀਂ ਚਲਾਉਣੀ ਨਹੀਂ ਚਾਹੁੰਦੇ ਹੈਗੇ। ਅਸੀਂ ਆਪਣੇ ਪਿੰਡ ਦੀ ਪੰਚਾਇਤ ਨੂੰ ਇੱਕ ਵਧੀਆ ਰਾਹ ਦੇ ਉੱਪਰ ਚਲਾਉਣਾ ਚਾਹੁੰਦੇ ਹਾਂ। ਸਾਡੇ ਪਿੰਡ ਦੇ ਘੱਟੋ ਘੱਟ ਨਹੀਂ ਅੱਸੀ ਤੋਂ ਨੱਬੇ ਪਰਸੈਂਟ ਜਿਹੜੇ ਬੰਦੇ ਨੇ, ਉਹ ਕਹਿੰਦੇ ਨੇ ਵੀ ਸਾਡੀ ਨੌਜਵਾਨ ਪੀੜ੍ਹੀ ਆਵੇ ਤੇ ਪੜ੍ਹੀ ਲਿਖੀ ਪੀੜ੍ਹੀ ਆਵੇ। ਮੈਂ ਇੱਕ ਐਜ਼ ਏ ਐਡਵੋਕੇਟ ਹੋਣ ਦੇ ਨਾਂ ਤੇ ਆਪਣੇ ਨੌਜਵਾਨ ਭਾਈਆਂ ਦੇ ਨਾਲ ਤੁਰ ਕੇ ਜੋ ਸਾਡੇ ਪਿੰਡ ਦੇ ਵਿੱਚ ਨਜਾਇਜ਼ ਕਬਜ਼ੇ, ਪੁਰਾਣੀਆਂ ਜੋ ਐਕਸ ਸਰਪੰਚ ਨੇ, ਉਹਨਾਂ ਨੇ ਸਾਡੇ ਗਰੀਬ ਲੋਕਾਂ ਨੂੰ ਗਰੀਬ ਹੀ ਕਰਤਾ। ਉਹਨਾਂ ਨੇ ਜੋ ਸਾਡੇ ਪਿੰਡ ਦੀਆਂ ਸ਼ਾਮਲਾਟਾਂ, ਉਹਨਾਂ ਤੇ ਆਪ ਕਬਜ਼ੇ ਕੀਤੇ। ਮੈਂ ਇਹ ਦਰਖਾਸਤਾਂ ਵੀ ਦਿੱਤੀਆਂ, ਮੈਂ ਉਹਨਾਂ ਤੇ ਸਟੇ ਵੀ ਲਈ ਆ ਉਹਨਾਂ ਦੇ ਫਾਰਮ ਫਿਲ ਹੋਣ ਤੇ। ਮੈਂ ਸਰਕਾਰ ਨੂੰ ਵੀ ਕਹੂੰਗਾ ਕਿ ਭਾਈ ਉਹਨਾਂ ਨੂੰ ਜਿਹੜੇ ਨਜਾਇਜ਼ ਕਬਜ਼ੇ ਨੇ, ਉਹਨਾਂ ਨੂੰ ਛੁਡਾਇਆ ਜਾਵੇ। ਜਿਹੜੀ ਸਿਆਸਤ ਚੱਲਦੀ ਆ ਰਹੀ ਆ, ਕੋਈ ਅਕਾਲੀਆਂ ਨੂੰ ਬਿਲੋਂਗ ਕਰਦਾ, ਕੋਈ ਕਿਹਨੂੰ ਕਰਦਾ, ਇਹ ਚੀਜ਼ਾਂ ਖਤਮ ਕੀਤੀਆਂ ਜਾਣ। ਆਪਾਂ ਆਪਣੇ ਗਰੀਬ ਲੋਕਾਂ ਨੂੰ ਉੱਪਰ ਚੁੱਕੀਏ।
ਸਰ, ਮਾਨ ਸਰਕਾਰ ਤਾਂ ਕਹਿ ਰਹੀ ਸੀ ਕਿ ਵੀ ਜਿਹੜੇ ਪਿਛਲੀਆਂ ਸਰਕਾਰਾਂ ਜਿਹੜੇ ਨਜਾਇਜ਼ ਕਬਜ਼ੇ ਹੋਏ ਸ਼ਾਮਲਾਟਾਂ ਦੇ, ਅਸੀਂ ਤਾਂ ਉਹ ਛੁਡਾ ਰਹੇ ਹਾਂ। ਕਾਫੀ ਵੱਡੇ ਪੱਧਰ ਦੇ ਉੱਤੇ ਖਬਰਾਂ ਵੀ।
ਸਰ, ਮੇਰੀ ਇੱਕ ਦਰਖਾਸਤ ਮੈਂ ਆਪਣੇ ਬੀਡੀਪੀਓ ਸਾਹਿਬ ਨੂੰ ਸਤਾਈ ਤਰੀਕ ਨੂੰ ਮੂਵ ਕੀਤੀ ਆ। ਉਸ ਤੇ ਵੀ ਮੇਰੇ ਤੇ ਬਹੁਤ ਪ੍ਰੈਸ਼ਰ ਪੈ ਰਿਹਾ ਕਿ ਇਸ ਸੰਦੀਪ ਸਿੰਘ ਐਡਵੋਕੇਟ ਨੂੰ ਅੱਗੇ ਨਾ ਆਉਣ ਦਿੱਤਾ ਜਾਵੇ। ਆ ਮੇਰੇ ਭਾਈ ਬੈਠੇ ਨੇ, ਇਹਨਾਂ ਨੂੰ ਅਸੀਂ ਨਾਲ ਲੈ ਕੇ, ਪੜ੍ਹੇ ਲਿਖੇ ਬੰਦਿਆਂ ਨੂੰ ਨਾਲ ਲਿਜਾ ਕੇ ਮੈਂ ਸਾਰੇ ਬਲਾਕ ਸੰਮਤੀ ਪ੍ਰਧਾਨ ਆਪਣੇ ਪ- ਪਟਵਾਰੀ ਸਾਹਿਬ ਦੀ ਨੌਲੇਜ 'ਚ ਲਿਆਂਦਾ ਵਾ। ਪਿੰਡ ਬੀੜ ਸਾਹਨੇਵਾਲ ਵਿੱਚ ਨਜਾਇਜ਼ ਕਬਜ਼ਿਆਂ ਦੇ ਅਸੀਂ ਨਕਸ਼ੇ ਵੀ ਪੇਸ਼ ਕੀਤੇ ਨੇ ਵੀ ਭਾਈ ਇਹ ਨਕਸ਼ੇ ਨੇ। ਉੱਥੋਂ ਦੇ ਜੋ ਵੀ ਕੋਈ ਮੋਤਬਰ ਬੰਦੇ ਹੈਗੇ ਨੇ, ਉਹ ਕਹਿੰਦੇ ਅਸੀਂ, ਕੋਈ ਕਹਿੰਦਾ ਅਸੀਂ ਅਕਾਲੀ ਪਾਰਟੀ ਨੂੰ ਜੀ ਬਿਲੋਂਗ ਕਰਦੇ ਹਾਂ, ਕੋਈ ਕਿਹਨੂੰ ਕਰਦੇ ਹਾਂ। ਉਹ ਮੇਰੇ ਤੇ ਦਬਾਅ ਪਾ ਰਹੇ ਨੇ ਕਿ ਸੰਦੀਪ ਸਿੰਘ ਨੂੰ ਬਿਠਾਇਆ ਜਾਵੇ ਤਾਂ ਕਿ ਸਾਡੇ ਪਿੰਡ ਦੇ ਕੰਮ ਖਤਮ ਕੀਤੇ ਜਾਣ। ਮੇਰੇ ਕੋਲ ਅੱਜ ਵੀ ਮੈਂ ਉਹਨਾਂ ਨੂੰ ਚੈਲੰਜ ਕਰਦਾ ਵਾਂ ਕਿ ਜਿਹੜੀ ਉਹਨਾਂ ਨੇ ਸਰਪੰਚੀ ਕੀਤੀ ਆ, ਉਹਦਾ ਸਟੇਟਮੈਂਟ ਲੈ ਕੇ ਆਉਣ, ਇਕੱਠ ਕੀਤਾ ਜਾਵੇ, ਪਤਾ ਲੱਗੇ ਸਾਨੂੰ ਭਾਈ ਕਿੰਨੇ ਪੈਸੇ ਆਏ ਸੀ, ਕਿੰਨੇ ਖਾਧੇ ਗਏ। ਜਿਹੜੀਆਂ ਜ਼ਮੀਨਾਂ ਤੁਸੀਂ ਕਬਜ਼ੇ ਸ਼ਾਮਲਾਟਾਂ ਦੇ ਕੀਤੇ ਨੇ, ਉਹ ਸਾਨੂੰ ਛੁਡਾ ਕੇ ਸਾਡੀ ਪੰਚਾਇਤ ਨੂੰ ਸਾਂਭੇ ਜਾਣ। ਤੇ ਹੁਣ ਵੀ ਜੋ ਵੀ ਸਾਡਾ ਹੈਗਾ ਵਾ, ਆਪਣੇ ਭਾਈਆਂ ਨੂੰ ਨਾਲ ਚੱਕ ਕੇ ਚੱਕਣ ਦਾ ਫੈ- ਵੀ ਸਹਾਇਤਾ ਬਣਦਾ ਵਾ। ਤੇ ਹੁਣ ਵੀ ਜੋ ਸਾ ਟਾਈਮ ਤੇ ਸਾਡੇ ਨਾਲ ਸਮਝੌਤੇ ਦੀ ਗੱਲ ਚੱਲ ਰਹੀ ਆ, ਉਹ ਵੀ ਇਹੀ ਚੱਲ ਰਹੀ ਆ ਕਿ ਪੁਰਾਣੇ ਸਰਪੰਚਾਂ ਨੂੰ ਮੌਕਾ ਦੇ ਦਿਓ, ਬਜ਼ੁਰਗਾਂ ਨੂੰ, ਨਵੇਂ ਮੁੰਡਿਆਂ ਨੂੰ ਮੂਹਰੇ ਲੈ ਕੇ ਹੀ ਨਹੀਂ ਆਉਣਾ, ਪੜ੍ਹੇ ਲਿਖਿਆਂ ਨੂੰ ਲੈ ਕੇ ਹੀ ਨਹੀਂ ਆਉਣਾ। ਅਸੀਂ ਵੀ ਪਿੰਡ ਦੇ ਵਸਨੀਕ ਹਾਂ, ਸਾਨੂੰ ਵੀ ਗਾਹਾਂ ਪੇਸ਼ ਹੋਣ ਦਾ, ਸੇਵਾ ਕਰਨ ਦਾ ਮੌਕਾ ਚਾਹੀਦਾ ਵਾ ਜੀ।
ਅੱਛਾ, ਵਿਕਾਸ ਪੱਖੋਂ ਕਿਹੜੇ ਪਿੰਡ ਦੇ ਕੰਮ ਇਹੋ ਜਿਹੇ ਹੈਗੇ ਜਿਹੜੇ ਰਹਿ ਗਏ ਸੀਗੇ ਤੇ ਤੁਸੀਂ ਹੁਣ ਫਿਰ ਮੰਨ ਲਓ ਚੋਣ ਜੇ ਲੜ ਰਹੇ ਹੋ, ਬਣਦੇ ਹੋ, ਤਾਂ ਤੁਸੀਂ ਕਿਹੜੇ
ਸਰ, ਮੈਂ ਕਿਸੇ ਦੇ ਖਿਲਾਫ ਨਹੀਂ, ਕਿਸੇ ਪਾਰਟੀ ਦੇ ਖਿਲਾਫ ਨਹੀਂ, ਮੈਂ ਸਾਰਿਆਂ ਦਾ ਆਦਰ ਮਾਣ ਕਰਦਾ ਵਾਂ। ਮੈਂ ਪੜ੍ਹਿਆ ਲਿਖਿਆ ਵਾਂ, ਦੋ ਹਜ਼ਾਰ ਦਸ ਤੋਂ ਐਜ਼ ਏ ਮੈਂ ਐਡਵੋਕੇਟ ਡਿਸਟ੍ਰਿਕਟ ਲੁਧਿਆਣੇ 'ਚ ਕੰਮ ਕਰਦਾ ਵਾਂ। ਤੇ ਮੈਂ ਜੋ ਪੱਚੀ ਸਾਲ ਤੋਂ ਤੀਹ ਸਾਲ, ਮੇਰੀ ਇਸ ਟਾਈਮ ਸੈਂਤੀ ਸੱਤੀ ਸਾਲ ਦੀ ਉਮਰ ਆ, ਮੈਨੂੰ ਵੀਹ ਪੱਚੀ ਸਾਲ ਹੋ ਗਏ ਦੇਖਦੇ ਨੂੰ ਵੀ ਮੇਰੇ ਪਿੰਡ 'ਚ ਕੀ ਆ। ਮੇਰਾ ਪਿੰਡ ਘੱਟੋ ਸਿਰਫ ਸਾਢੇ ਚਾਰ ਸੌ ਵੋਟਾਂ ਦਾ ਪਿੰਡ ਆ ਮੇਰਾ, ਬੀੜ ਸਾਹਨੇਵਾਲ ਜੀ। ਇਹ ਸਾਹਨੇਵਾਲ ਦੇ ਕੋਲ ਪਿੰਡ ਆ ਜੀ। ਉੱਥੇ ਜੋ ਮੈਂ ਦੇਖਿਆ, ਸਾਡੇ ਪਿੰਡ ਦੇ ਵਿੱਚ ਇੱਕ ਲਾਈਟਾਂ ਤੱਕ ਨਹੀਂ ਹੈਗੀਆਂ ਜੀ। ਜੋ ਲਾਈਟਾਂ ਦੋ ਚਾਰ ਲਾਈਟਾਂ ਲੱਗੀਆਂ ਨੇ, ਉਹ ਮੈਨੂੰ ਦੋ ਸਾਲ ਮੈਨੂੰ ਹੀ ਹੋ ਗਏ ਦੇਖਦੇ ਨੂੰ। ਉਹ ਸਾਡਾ ਬੱਲਬ ਜੇ ਕੋਈ ਟੁੱਟਿਆ ਹੋਇਆ ਤਾਂ ਟੁੱਟਿਆ ਹੀ ਖੜਾ ਵਾ, ਕੋਈ ਮੇਨਟੇਨੈਂਸ ਨਹੀਂ। ਜਿੱਥੇ ਵੀ ਹੁੰਦਾ ਵਾ ਕੋਈ ਟੋਬਾ ਵਾ, ਟੋਬੇ ਵਿੱਚ ਹੀ ਸਾਡੇ 'ਚ ਮੈਨੂੰ ਲੱਗਦਾ ਨਹੀਂ ਉਸ ਪੱਚੀ ਤੋਂ ਤੀਹ ਲੱਖ ਰੁਪਏ ਦੀਆਂ ਗ੍ਰਾਂਟਾਂ ਸਾਡੇ ਟੋਬੇ 'ਚ ਵਾੜਤੀਆਂ। ਤੁਸੀਂ ਟੋਬਾ 'ਚ ਅੱਜ ਵੀ ਜਾ ਕੇ ਮੀਡੀਆ ਦੇਖੇਗਾ, ਉੱਥੇ ਟੋਬੇ ਦੇ ਵਿੱਚ ਕੁਝ ਵੀ ਹੈ ਨਹੀਂਗਾ ਜੀ।
ਤੁਸੀਂ ਲਾਇਰ ਹੋ।
ਤੁਸੀਂ ਆਰਟੀਆਈ ਵੀ ਲਗਾ ਸਕਦੇ ਹੋ, ਤੁਸੀਂ ਸਰਪੰਚ ਹੋ।
ਸਰ ਉਹਦੀ ਉਹਦੀ ਗੱਲ ਕਰਦੇ ਆ ਸਰ। ਆਰਟੀਆਈ ਸਰ ਮੇਰੇ ਕੋਲ ਐਜ਼ ਏ ਫਾਰਮ ਪਿਆ ਵਾ। ਬੀਡੀਪੀਓ ਸਾਹਿਬ ਨੂੰ ਮੈਂ ਆਰਟੀਆਈ ਮੰਗੀ ਆ ਵੀ ਸਾਨੂੰ ਜੋ ਸਾਡੇ ਪਿੰਡ 'ਚ ਆ ਰਿਹਾ ਵਾ, ਸਾਨੂੰ ਆਰਟੀਆਈ ਤੂੰ ਦੱਸਿਆ ਜਾਵੇ ਵੀ ਭਾਈ ਸਾਡੇ ਕੋਲ ਇੰਨੀਆਂ ਗ੍ਰਾਂਟਾਂ ਆ ਗਈਆਂ, ਇੰਨੀਆਂ ਅਸੀਂ ਲਾ ਰਹੇ ਹਾਂ, ਆਹ ਗਰੀਬਾਂ ਦਾ ਅਸੀਂ ਫਾਇਦਾ ਕਰ ਰਹੇ ਹਾਂ। ਉਹ ਸਰ ਆਰਟੀਆਈ ਦੀ ਮੇਰਾ ਬੀਡੀਪੀਓ ਸਾਹਿਬ ਨਾਲ ਕੋਈ ਗੁੱਸਾ ਗਿੱਲਾ ਨਹੀਂ ਕਿਸੇ ਨਾਲ ਵੀ ਮੇਰਾ। ਮੈਂ ਉਹਨਾਂ ਨੂੰ ਕਿਹਾ ਮੈਨੂੰ ਆਰਟੀਆਈ ਦਿਓ, ਮੇਰੇ ਕੋਲ ਆਰਟੀਆਈ ਦੀ ਸਪੈਸ਼ਲ ਇੱਕ ਕਾਪੀ ਪਈ ਆ ਜੀ। ਉਹ ਮੈਂ ਮੈਨੂੰ ਕੋਈ ਆਰਟੀਆਈ ਘੱਟੋ ਘੱਟ ਨਹੀਂ ਮੈਨੂੰ ਸਾਲ ਹੋ ਗਿਆ ਇਹ ਚੀਜ਼ ਫਿਰਦੇ ਨੂੰ, ਮੈਨੂੰ ਆਰਟੀਆਈ ਪ੍ਰੋਵਾਈਡ ਨਹੀਂ ਕੀਤੀ ਗਈ ਹੈਗੀ ਬੀੜ ਸਾਹਨੇਵਾਲ ਦੀ। ਮੈਂ ਕਾਲ ਵੀ ਕੀਤੀ ਹੈ, ਮੇਰੇ ਕੋਲ ਕਾਲ ਡਿਟੇਲ ਪਈਆਂ ਨੇ, ਸੈਕਟਰੀ ਸਾਹਿਬ ਨੂੰ ਵੀ ਕਿਹਾ ਵਾ ਤੇ ਮੈਨੂੰ ਕੋਈ ਡਿਟੇਲ ਨਹੀਂ ਮਿਲੀ ਹੈਗੀ ਜੀ। ਉਹ ਮੈਂ ਸਪੈਸ਼ਲ ਆਪਣੀ ਐਪਲੀਕੇਸ਼ਨ ਦੇ ਵਿੱਚ ਲਿਖਿਆ ਵੀ ਅਸੀਂ ਦੁਬਾਰਾ ਮੰਗੀਆਂ, ਸਾਨੂੰ ਮਿਲੀ ਨਹੀਂ ਹੈਗੀ।
ਅੱਛਾ, ਤੁਹਾਨੂੰ ਕੀ ਲੱਗਦਾ ਹੁਣ ਇਹ ਚੋਣਾਂ ਦਾ ਅਸਰ ਕੀ ਹੋਏਗਾ? ਜਿੱਦਾਂ ਤੁਸੀਂ ਕਹਿੰਦੇ ਵੀ ਤੁਸੀਂ ਪੜ੍ਹੇ ਲਿਖੇ ਹੋ, ਅੱਜ ਔਰ ਲੇਡੀਜ਼ ਵੀ ਇੱਥੇ ਆਈਆਂ ਨੇ, ਵੱਧ ਤੋਂ ਵੱਧ ਐਕਸਪੀਰੀਅੰਸ ਹੋਲਡਰ ਵੀ ਬੰਦੇ ਆਏ ਨੇ, ਤੁਹਾਡੀ ਕੀ ਲੱਗਦਾ ਵੀ ਕਿੱਦਾਂ ਦਾ ਇਹਦੇ ਚ ਚੇਂਜਸ ਕਿੱਦਾਂ ਦੀ ਹੋਣ ਦੀ ਲੋੜ ਹੈਗੀ ਹੈ?
ਜੀ ਸਰ। ਜੀ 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 ਸਰ। ਸਰ ਉਹ ਚੇਂਜਿਸ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਦੇਖੋ ਇਹ ਪੂਰੀ ਸਾਫ਼ ਚੋਣ ਹੋਣੀ ਚਾਹੀਦੀ ਆ। ਅਸੀਂ ਇਹ ਨਹੀਂ ਕਹਿੰਦੇ ਜੇ ਨਹੀਂ ਚਲੋ ਤੁਸੀਂ ਨਹੀਂ ਵੀ ਸਾਡੀ ਆਪਣੀ ਸਹਿਮਤੀ ਹੁੰਦੀ ਹੈਗੀ, ਨਹੀਂ ਵੀ ਕੁਝ ਬਣਦੇ ਹੈਗੇ, ਵੀ ਕਿਸੇ ਤੇ ਇੱਕ ਤਾਂ ਧੱਕਾ ਨਾ ਕਰੀਏ ਆਪਾਂ, ਕਿਸੇ ਨੂੰ ਫੋਰਸਫੁਲੀ ਨਾ ਕਹੀਏ ਵੀ ਤੂੰ ਬੈਠ। ਸਾਰਿਆਂ ਦਾ ਹੱਕ ਆ ਖੜ੍ਹਨ ਦਾ, ਪੜ੍ਹੇ ਲਿਖੇ ਨੇ। ਅੱਜ ਕੱਲ੍ਹ ਦਾ ਟਾਈਮ ਆ ਜਿਹੜਾ ਯੁੱਗ ਆ ਸਾਡਾ ਬਹੁਤ ਅਪਡੇਟ ਆ, ਸਭ ਕੁਝ ਗੂਗਲ 'ਤੇ ਪਿਆ ਵਾ, ਸਭ ਕੁਝ ਔਨਲਾਈਨ ਚੱਲ ਰਿਹਾ ਵਾ, ਪਰ ਆਪਾਂ ਕਿਸੇ ਨੂੰ ਬਿਠਾਈਏ ਨਾ। ਇੱਕ ਇਹ ਨਾ ਨਾ ਕਹੀਏ ਵੀ ਮੇਰਾ ਯਾਰ ਉਹ ਚੀਜ਼ ਚੱਲ ਰਹੀ ਆ, ਮੈਂ ਬਹੁਤ ਫਲਾਣੇ ਪ੍ਰਧਾਨ ਨਾਲ ਆ ਜਾਂ ਮੈਂ ਕੀ।
ਅੱਛਾ ਸਰ, ਪੜ੍ਹਾਈ ਲਿਖਾਈ ਕਿੱਥੇ ਇਹ ਚੀਜ਼ਾਂ ਦੇ ਵਿੱਚ ਮੈਟਰ ਕਰਦੀ ਹੈ? ਕਿਉਂਕਿ
ਸਰ ਬਹੁਤ ਕਰਦੀ ਹੈ ਜੀ, ਕਿਉਂਕਿ ਦੇਖੋ ਸਾਡੇ ਪਿੰਡ ਦਾ ਜਿਹੜਾ ਮੈਟਰ ਆ ਉਹ ਬਹੁਤ ਸਾਡੇ ਗਰੀਬ ਲੋਕ ਤੇ ਭੋਲੇ ਲੋਕ ਰਹਿ ਰਹੇ ਨੇ ਉੱਥੇ। ਭੋਲੇ ਲੋਕਾਂ ਨੂੰ ਚੀਜ਼ਾਂ ਦਾ ਕਾਫੀ ਚੀਜ਼ਾਂ ਦਾ ਨਾ ਕਾਨੂੰਨਾਂ ਦੀ ਕੋਈ ਨੌਲੇਜ ਨਹੀਂ ਹੈਗੀ। ਜਿਹੜੇ ਪੰਚ ਸਰਪੰਚਾਂ ਨੇ ਪਹਿਲਾਂ ਪੰਚੀ ਕਰੀ ਆ, ਮੈਂ ਨਹੀਂ ਕਹਿੰਦਾ ਮੈਂ ਬਹੁਤ ਪੜ੍ਹਿਆ ਲਿਖਿਆ ਵਾਂ, ਉਹ ਪੰਚਾਂ ਸਰਪੰਚਾਂ ਨੂੰ ਆਪਣਾ ਪੰਚਾਇਤ ਐਕਟ ਬਾਰੇ ਪਤਾ ਹੀ ਨਹੀਂ ਸਰ ਵੀ ਪੰਚਾਇਤ ਐਕਟ ਵੀ ਹੈਗਾ ਵਾ। ਸਾਡੇ ਬੱਚਿਆਂ ਨੂੰ ਮੈਨੂੰ ਲੱਗਦਾ ਨਹੀਂ ਪਤਾ ਹੋਊਗਾ ਵੀ ਸਾਡੇ ਕੋਲ ਪੰਚਾਇਤ ਦੀ ਜ਼ਮੀਨ ਵੀ ਹੈਗੀ ਆ। ਜਦੋਂ ਮੈਂ ਹੁਣ ਪਿੰਡ ਦੇ ਵਿੱਚ ਰੁਚਿਆ ਫਿਰਿਆ ਵਾਂ, ਮੇਰੇ ਨਵੇਂ ਮੁੰਡਿਆਂ ਨੂੰ, ਮੇਰੇ ਭਾਈਆਂ ਨੂੰ ਹੁਣ ਪਤਾ ਲੱਗਿਆ ਵੀ ਸਾਡੀ ਪੰਚਾਇਤ ਦੀ ਸਾਡੇ ਕੋਲ ਜ਼ਮੀਨ ਵੀ ਆ, ਪਤਾ ਹੀ ਨਹੀਂ ਸਾਨੂੰ।
ਕਿੰਨੇ ਕਿੱਲੇ ਜ਼ਮੀਨ?
ਸਾਡੇ ਕੋਲ ਘੱਟੋ ਘੱਟ ਦੀ ਨੌ ਕਿੱਲੇ ਜ਼ਮੀਨ ਦੇ ਹੋਣਗੇ ਜੀ, ਤੇ ਉਹ ਨੌ ਕਿੱਲਿਆਂ ਦੀ ਜ਼ਮੀਨ ਦਾ ਨਾ ਸਾਨੂੰ ਅੱਜ ਤੱਕ ਪਤਾ ਲੱਗਿਆ, ਨਾ ਕੁਝ ਵਾਸਤਾ, ਸਾਨੂੰ ਪਤਾ ਹੀ ਨਹੀਂ ਸਾਡੇ ਕੋਲ ਗ੍ਰਾਂਟਾਂ ਕੀ ਆ ਰਹੀਆਂ ਨੇ।
ਚਲੋ ਤੁਸੀਂ ਸਰਪੰਚ ਬਣਦੇ ਹੋ ਤਾਂ ਤੁਸੀਂ ਪਿੰਡ ਦੇ ਭਵਿੱਖ ਵਾਸਤੇ ਜਾਂ ਉਹਦੇ ਸੁਧਾਰ ਵਾਸਤੇ ਕੰਮ ਕਰੋ।
ਸਰ ਸਾਡੇ ਕੋਲ ਪਹਿਲਾਂ ਤਾਂ ਸਾਡੇ ਸਾਰੇ ਜਿਹੜੇ ਪਿੰਡ ਦੇ ਬੱਚੇ ਨੇ ਉਹਨਾਂ ਦੀ ਇੱਕ ਖੁਆਇਸ਼ ਆ ਕਿ ਸਾਡੇ ਪਿੰਡ ਨੂੰ ਸਾਡੇ ਕੋਲ ਗਰਾਊਂਡ ਹੈ ਨਹੀਂਗਾ ਜੀ। ਅਸੀਂ ਆਪਣੇ ਪਿੰਡ ਨੂੰ ਇੱਕ ਗਰਾਊਂਡ ਦੇਣਾ ਚਾਹੁੰਦੇ ਹਾਂ, ਲਾਈਟਾਂ ਵਜੋਂ ਵਜੋਂ ਸਾਰਾ ਪਿੰਡ ਅਪਡੇਟ ਕਰਨਾ ਚਾਹੁੰਦੇ ਹਾਂ, ਸਾਡੇ ਧੀਆਂ ਭੈਣਾਂ ਦਾ ਜਿਨ੍ਹਾਂ ਦਾ ਵਿਆਹ ਹੁੰਦਾ ਉਹਨਾਂ ਦੀ ਹੈਲਪ ਕਰਨੀ ਚਾਹੁੰਦੇ ਹਾਂ। ਬਹੁਤ ਚੀਜ਼ਾਂ ਨੇ ਜੋ ਸਰ ਅਸੀਂ ਕਰ ਰਹੇ ਹਾਂ। ਗਰੀਬ ਪਰਿਵਾਰ ਆ ਜਿਹੜਾ ਉਹਨਾਂ ਨੂੰ ਉੱਪਰ ਚੱਕਣਾ ਚਾਹੁੰਦੇ ਹਾਂ। ਨੰਬਰ ਇੱਕ 'ਤੇ ਜਿਹੜੀਆਂ ਸਾਡੀਆਂ ਸ਼ਾਮਲਾਟਾਂ ਦੇ ਕਬਜ਼ੇ ਹੋਏ ਹੋਏ ਨੇ ਅਸੀਂ ਉਹ ਜ਼ਰੂਰ ਛਡਾਉਣਾ ਚਾਹਾਂਗੇ ਜੀ। ਠੀਕ ਆ ਜੀ।
ਪਹਿਲੀ ਵਾਰ ਸਰਪੰਚ
ਹਾਂਜੀ ਭਾਜੀ, ਕੀ ਨਾਮ ਹੈ ਜੀ? ਅਹ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ?
ਮੇਰਾ ਨਾਮ ਰਣਜੀਤ ਕੌਰ, ਪਿੰਡ ਮੀਓਵਾਲ ਕਰਿਆਣਾ, ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ ਜੀ।
ਅਸੀਂ ਪਹਿਲੀ ਵਾਰੀ ਚੋਣ ਲੜ ਰਹੇ ਹਾਂ ਤੇ ਅਸੀਂ ਆਪ ਸਰਪੰਚੀ ਦੀ ਚੋਣ ਲੜ ਰਹੇ ਹਾਂ ਤੇ ਅਸੀਂ ਆਪਣੇ ਪਿੰਡ ਦੇ ਵਿਕਾਸ ਬਾਰੇ ਇਹ ਚੋਣ ਲੜ ਰਹੇ ਹਾਂ।
ਸਰਪੰਚੀ ਦੀ,
ਸਾਡੇ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ।
ਕਿਹੜੀਆਂ ਗੱਲਾਂ ਕਰਕੇ ਤੁਹਾਨੂੰ ਲੱਗਦਾ ਤੁਹਾਡਾ ਪਿੰਡ ਪਿੱਛੇ ਵਿਕਾਸ ਪੱਖੋਂ?
ਬਹੁਤ ਸਾਰੀਆਂ ਗੱਲਾਂ ਤੋਂ ਜੀ, ਜਿਵੇਂ ਸੜਕਾਂ ਲਾ ਲਓ, ਨਾਲੀਆਂ ਲਾ ਲਓ, ਕਿ ਕਰਪਸ਼ਨ ਕਰਕੇ ਵੀ ਹੋਰ ਬਹੁਤ ਮੁੱਦੇ ਨੇ ਜੀ।
ਜਿਵੇਂ ਕਰਪਸ਼ਨ ਕਰਕੇ ਵੀ।
ਅੱਛਾ, ਜਿੱਦਾਂ ਹੁਣ ਤੁਸੀਂ ਕਹਿੰਦੇ ਵੀ ਮੈਂ ਚੋਣ ਲੜਨ ਜਾ ਰਹੀ ਹਾਂ, ਤੁਸੀਂ ਕੱਲ੍ਹ ਨੂੰ ਸਰਪੰਚ ਬਣਦੇ ਹੋ ਤਾਂ ਤੁਸੀਂ ਪਿੰਡ ਦੇ ਅਜਿਹੇ ਕਿਹੜੇ ਕਾਰਜ ਨੇ ਜਿਹੜੇ ਕਰਾਉਣ ਜਾਓਗੇ?
ਹਾਂਜੀ। ਜਿਹੜੇ ਕਾਰਜ ਅ, ਲੋਕ ਦੁਖੀ ਨੇ ਜਿਨ੍ਹਾਂ ਕੰਮਾਂ ਤੋਂ, ਜਿਹੜੇ ਉਹਨਾਂ ਦੇ ਕੰਮ ਨਹੀਂ ਹੋਏ, ਅਸੀਂ ਉਹ ਕੰਮ ਸਾਰੇ ਪਹਿਲ ਦੇ ਆਧਾਰ ਤੇ ਕਰਾਂਗੇ ਜੀ।
ਕਿੰਨੇ ਸਾਲਾਂ ਤੋਂ ਪਿੰਡ 'ਚ ਰਹਿ ਰਹੇ ਹੋ?
ਅਸੀਂ ਮ, ਕਰੀਬਨ ਤੀਹ ਸਾਲ ਤੋਂ।
ਤੀਹ ਸਾਲ ਹੋ ਗਏ। ਅੱਛਾ, ਤੀਹ ਸਾਲਾਂ 'ਚ ਤੁਹਾਨੂੰ ਤੁਸੀਂ ਦੇਖਿਆ ਪਿੰਡ ਨੂੰ ਬਹੁਤ ਨੇੜਿਓਂ ਦੇਖਿਆ ਹੋਣਾ, ਤੁਹਾਨੂੰ ਲੱਗਦਾ ਤੁਹਾਡੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉਹ ਵਿਕਸਿਤ ਨੇ ਕਿ ਤੁਹਾਡੇ ਪਿੰਡ ਪਿੱਛੇ ਆ?
ਹਾਂਜੀ, ਬਹੁਤ ਸਾਰੇ। ਜੀ। ਮੇਰੇ ਸਹੁਰਾ ਸਾਹਿਬ ਸਰਦਾਰ ਦੀਵਾਨ ਸਿੰਘ ਜੀ ਨੇ, ਉਹਨਾਂ ਨੇ ਪੰਦਰਾਂ ਸਾਲ ਪਹਿਲੇ ਚੋਣਾਂ ਲੜੀਆਂ ਸਰਪੰਚੀ ਦੀਆਂ, ਉਹਨਾਂ ਨੇ ਸਰਪੰਚੀ ਕੀਤੀ, ਉਹਨਾਂ ਨੇ ਸਰਬਸੰਮਤੀ ਨਾਲ ਹੀ ਕੀਤੇ, ਜਾਣੀ ਬਹੁਤ ਵਿਕਾਸ ਕੀਤਾ ਪਿੰਡ ਦਾ ਉਸ ਟਾਈਮ ਉਹਨਾਂ ਨੇ। ਹਾਂਜੀ, ਤੇ ਹੁਣ ਇਸ ਕਰਕੇ ਅਸੀਂ ਉਹਨਾਂ ਦੇ ਹੀ ਚਰਨਾਂ ਕਮਲਾਂ ਤੇ ਚੱਲਦੇ ਹੋਏ ਅਸੀਂ ਇਹ ਕਹਿ ਰਹੇ ਹਾਂ ਵੀ ਅਸੀਂ ਵੀ ਪਿੰਡ ਦਾ ਵਿਕਾਸ ਕਰੀਏ।
ਤੁਸੀਂ ਨੋਮੀਨੇਸ਼ਨ ਕਿਸੇ ਪਾਰਟੀ ਵੱਲੋਂ ਭਰ ਰਹੇ ਹੋ, ਇੰਡੀਪੈਂਡੈਂਟ ਭਰ ਰਹੇ ਹੋ? ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਤੁਸੀਂ ਵੀ ਫਾਰਮ ਭਰਨ ਲਈ ਪਹੁੰਚੇ ਹੋ ਨਗਰ ਜ਼ਿਲ੍ਹਾ
ਜੀ। ਜੀ, ਮੈਂ ਰਾਗਿਨੀ ਵਰਮਾ, ਅ, ਜਗੀਰਪੁਰ ਪਿੰਡ ਅਮਰਜੀਤ ਕਲੋਨੀ ਤੋਂ ਇੱਥੇ ਸਰਪੰਚੀ ਦੀ ਚੋਣਾਂ ਲਈ ਜਿਹੜੇ ਦੋ ਹਜ਼ਾਰ ਚੌਵੀ 'ਚ ਹੋ ਰਹੇ ਆ ਸਾਡੇ, ਉਹਦੇ ਲਈ ਸਰਪੰਚ ਇਲੈਕਸ਼ਨ ਲਈ ਮੈਂ ਖੜੀ ਹੋਣ ਲੱਗੀ ਹਾਂ, ਉਮੀਦਵਾਰ ਹਾਂ ਉੱਥੋਂ ਜੀ, ਤੇ ਫਾਰਮ ਭਰਨ ਆਏ ਹਾਂ।
ਫਸਟ ਐਕਸਪੀਰੀਅੰਸ ਹੈ ਕਿ ਪਹਿਲਾਂ ਵੀ?
ਜੀ, ਪਹਿਲਾ ਐਕਸਪੀਰੀਅੰਸ ਹੈ ਸਰ ਮੇਰਾ ਜੀ।
ਪਹਿਲਾ ਐਕਸਪੀਰੀਅੰਸ। ਅੱਛਾ, ਕੀ ਸੋਚ ਕੇ ਤੁਹਾਡੇ ਮਾਈਂਡ 'ਚ ਆਇਆ ਵੀ ਅੱਜ ਤੁਹਾਨੂੰ ਚੋਣ ਲੜਨੀ ਚਾਹੀਦੀ ਹੈ?
ਅ, ਸਰ ਮੈਨੂੰ ਇਸ ਇਲਾਕੇ 'ਚ ਦਸ ਸਾਲ ਹੋਣ ਆਏ ਆ ਰਹਿੰਦੇ ਹੋਏ, ਦਸ ਸਾਲ ਇਸ ਇਲਾਕੇ 'ਚ ਹੋ ਗਿਆ ਮੈਨੂੰ ਰਹਿੰਦੇ ਹੋਏ, ਤੇ ਇੱਥੇ ਅ, ਮਾੜਾ ਹਾਲ ਹੋ ਗਿਆ ਇਲਾਕੇ ਦਾ, ਕਾਫੀ ਬੁਰਾ ਹਾਲ ਹੈ। ਤੇ ਪਿਛਲੇ ਜਿਹੜੇ ਸਰਪੰਚ ਰਹੇ ਉਹਨਾਂ ਨੇ ਕਦੇ ਕੰਮ ਨਹੀਂ ਕੀਤਾ ਇੱਥੇ। ਅਸੀਂ ਅ, ਇਲਾਕੇ 'ਚ ਸਰਪੰਚ ਕੌਣ ਹੈ ਉਹਨੂੰ ਜਾਣਦੇ ਵੀ ਨਹੀਂ। ਪਿਛਲੀ ਵਾਰ ਜੋ ਲੇਡੀ ਰਹੀ ਹੈ ਉਹਦੇ ਬਾਰੇ ਸਾਨੂੰ ਪਤਾ ਨਹੀਂ ਕਿ ਕੌਣ ਹੈ, ਕਿੱਥੇ ਰਹਿੰਦੇ ਹੈ, ਤੇ ਇਹ ਵੀ ਸੁਣਿਆ ਹੈ ਕਿ ਉਹ ਬਾਹਰ ਚਲ ਗਏ ਆ। ਉਹਨਾਂ ਨੇ ਵਿਕਾਸ ਦਾ ਜਿੰਨਾ ਵੀ ਪੈਸਾ ਆਇਆ ਸਰਕਾਰ ਵੱਲੋਂ ਉਹ ਸਾਰਾ ਮਤਲਬ ਆਪਣੇ ਤੇ ਲਾਇਆ, ਕਿਤੇ ਲਾਇਆ ਮੈਨੂੰ ਪਤਾ ਨਹੀਂ, ਲੇਕਿਨ ਅ, ਇਲਾਕੇ ਦੇ ਵਿਕਾਸ ਲਈ ਮੈਂ ਕਿਤੇ ਵੀ ਦੇਖਿਆ ਨਹੀਂ, ਕਿਤੇ ਨਾ ਸੜਕਾਂ ਹੈਗੀਆਂ
ਹਾਂਜੀ।
ਜੀ, ਨਾ ਤਾਂ ਕਿਤੇ ਸੜਕਾਂ ਹੈਗੀਆਂ, ਨਾ ਉੱਥੇ ਸੀਵਰੇਜ ਲਈ ਕੋਈ ਹੈ, ਤੇ ਲੋਕਾਂ ਦੀ ਲੁੱਟ ਪੈਸਿਆਂ ਨੂੰ ਲੈ ਕੇ ਮਚੀ ਹੋਈ ਹੈ ਬਹੁਤ ਜ਼ਿਆਦਾ। ਤੇ ਉਹਦੇ ਕਰਕੇ ਮੈਨੂੰ ਲੱਗਦਾ ਹੈ ਕਿ ਅ, ਮੈਨੂੰ ਇਸ ਅਮ, ਸਰਪੰਚੀ ਲਈ ਇਸ ਵਾਰੀ ਖੜੇ ਹੋਣਾ ਚਾਹੀਦਾ ਹੈ।
ਅੱਛਾ, ਤੁਸੀਂ ਦਿੱਕਤਾਂ ਪਰੇਸ਼ਾਨੀਆਂ ਕਿੱਦਾਂ ਦੱਸ ਰਹੇ ਹੋ? ਤੁਹਾਡੇ ਹਲਕੇ 'ਚ ਕਿੰਨੇ ਕੁ ਅ, ਲੋਕ ਰਹਿੰਦੇ ਨੇ, ਦਿੱਕਤਾਂ ਪਰੇਸ਼ਾਨੀਆਂ ਕਿੰਨੀਆਂ ਨੇ?
ਜੀ, ਟੋਟਲ ਹਲਕੇ ਦੇ ਉਮ- ਅ, ਜਿਹੜੇ ਸਾਡੇ ਉਮੀਦਵਾਰ, ਉਹ ਸੌਰੀ ਵੋਟਰਸ ਹੈ ਸਾਡੇ, ਉਹ ਬਾਰਾਂ ਸੌ, ਅਰਾਊਂਡ ਬਾਰਾਂ ਸੌ ਹੈ ਸਾਡੇ ਵੋਟਰ ਲਿਸਟਾਂ ਦੇ ਅਕੋਰਡਿੰਗ। ਤੇ ਉਹਦੇ ਵਿੱਚ ਅਮ, ਇਲਾਕੇ ਦੇ ਵਿਕਾਸ ਲਈ ਜਿਹੜੇ ਖੜੇ ਹੋ ਰਹੇ ਆ ਲੋਕ, ਉਹਨਾਂ ਨੇ ਦੇਖਿਆ ਇਸ ਵਾਰੀ ਕਿ ਪਿਛਲੇ ਜਿਹੜੇ ਸਰਪੰਚ ਸੀਗੇ ਉਹ ਕੰਮ ਨਹੀਂ ਕਰ ਰਹੇ। ਮੈਨੂੰ ਥੋੜ੍ਹਾ ਜਿਹਾ ਉਹਨਾਂ ਨੇ ਕਿਹਾ ਕਿ ਇਸ ਵਾਰੀ ਤੁਸੀਂ ਖੜਦੇ ਹੋ ਤਾਂ ਅਸੀਂ ਸਪੋਰਟ ਕਰਾਂਗੇ, ਤੇ ਸਾਨੂੰ ਸਿਰਫ ਵਿਕਾਸ ਤੋਂ ਮਤਲਬ ਹੈ, ਉਹਨਾਂ ਨੂੰ ਹੋਰ ਕੁਝ ਨਹੀਂ। ਕਾਫੀ ਟਾਈਮ ਤੋਂ ਲੁੱਟ ਦੇ ਸ਼ਿਕਾਰ ਹੋ ਰਹੇ ਨੇ, ਤੇ ਇਸ ਕਰਕੇ ਅ,
ਅੱਛਾ, ਐਜੂਕੇਸ਼ਨ ਪੱਖੋਂ ਗੱਲ ਕਰਾਂ ਤਾਂ ਤੁਸੀਂ ਕਿੰਨੇ ਕੁ ਪੜ੍ਹੇ ਲਿਖੇ ਹੋ? ਤੁਹਾਨੂੰ ਕੀ ਲੱਗਦਾ ਵੀ ਤੁਸੀਂ ਅਗਰ ਸਰਪੰਚ ਬਣਦੇ ਹੋ ਤਾਂ ਪਿੰਡ ਦਾ ਵਿਕਾਸ ਕਿੱਦਾਂ ਕਰ ਸਕਦੇ ਹੋ?
ਜੀ, ਐਜੂਕੇਸ਼ਨ ਦੀ ਗੱਲ ਕਰੀਏ ਤਾਂ ਦੇਖਿਆ ਮੈਂ ਇਲਾਕੇ 'ਚ ਐਜੂਕੇਸ਼ਨ ਨੂੰ ਲੈ ਕੇ ਲੋਕਾਂ 'ਚ ਬਿਲਕੁਲ ਅਵੇਅਰਨੈਸ ਨਹੀਂ ਹੈ। ਮੈਂ ਪੰਜਾਬ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤੇ ਅ, ਸਰਪੰਚੀ ਦਾ ਇਲੈਕਸ਼ਨ ਲਈ ਅ, ਸਿਰਫ ਮੇਰਾ ਇੰਨਾ ਸੀਗਾ ਕਿ ਇਲਾਕੇ ਦਾ ਵਿਕਾਸ ਕਰਨਾ ਹੈ। ਉਹ ਤੋਂ ਇਲਾਵਾ ਸੋਚ ਵਿੱਚ ਕੁਝ ਵੀ ਨਹੀਂ ਹੈਗਾ ਕਿ ਅ, ਬਹੁਤ ਜ਼ਿਆਦਾ ਹਾਲਤ ਖਰਾਬ ਹੋਣ ਦੀ ਵਜ੍ਹਾ ਤੋਂ ਮੈਂ
ਕੰਪੀਟੀਸ਼ਨ ਕਿਹਨਾਂ ਨਾਲ ਮੰਨਦੇ? ਤੁਹਾਨੂੰ ਕੀ ਲੱਗਦਾ, ਤੁਹਾਡੀ ਦਾਅਵੇਦਾਰੀ ਕਿੰਨੀ ਕੁ ਮਜ਼ਬੂਤ ਹੈਗੀ ਹੈ?
ਜੀ, ਇਸ ਵਾਰੀ ਲੱਗ ਰਿਹਾ ਜਿਸ ਤਰ੍ਹਾਂ ਦਾ ਲੋਕਾਂ ਦਾ ਸਪੋਰਟ ਮਿਲ ਰਿਹਾ ਮੈਨੂੰ, ਤੇ ਮੈਨੂੰ ਲੱਗਦਾ ਹੈ ਕਿ ਕਾਫੀ ਮਜ਼ਬੂਤੀ ਨਾਲ ਮੈਂ ਸ਼ਾਇਦ ਇਸ ਇਲੈਕਸ਼ਨ 'ਚ ਖੜ੍ਹਾਂ ਤੇ ਇਹਨਾਂ ਨੂੰ ਜਿੱਤਾਂ ਵੀ। ਤੇ ਜਿਹੜੀ ਕੰਪੀਟੀਸ਼ਨ ਦੀ ਗੱਲ ਕਰੀਏ ਤੇ ਕੱਲ੍ਹ ਉਹਨਾਂ ਨੇ ਇਲਾਕੇ ਦੀ ਇੱਕ ਟੰਕੀ ਨਾ, ਪਾਣੀ ਦੀ ਟੰਕੀ ਜਿੱਥੇ ਹੁੰਦੀ ਆ, ਉੱਥੇ ਖੜ੍ਹੇ ਹੋ ਕੇ, ਜਿਵੇਂ ਕਿ ਹਾਈ ਕੋਰਟ 'ਚ ਅੱਜ ਪਟੀਸ਼ਨ ਵੀ ਲੱਗੀ ਹੈ ਇਸ ਗੱਲ ਨੂੰ ਲੈ ਕੇ ਕਿ ਪਾਣੀ ਦੀ ਟੰਕੀ ਜਾਂ ਕਿਸੇ ਵੀ ਜਗ੍ਹਾ 'ਤੇ ਤੁਸੀਂ ਖੜ੍ਹੇ ਹੋ ਕੇ ਇਸ ਤਰ੍ਹਾਂ ਦਾ ਇਕੱਠ ਕਰਕੇ ਬੋਲੀਆਂ ਜਿਹੜੀ ਲਾ ਰਹੇ ਹੋ ਕਿ ਅਸੀਂ ਗਿਆਰਾਂ ਲੱਖ ਦੇ ਦਾਂਗੇ, ਪੈਂਤੀ ਲੱਖ ਦੇ ਦਾਂਗੇ, ਇਸ ਤਰ੍ਹਾਂ ਦੀ ਗੱਲ ਵੀ ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਹੋਈ ਹੈ। ਤੇ ਉਹਨੂੰ ਦੇਖਦੇ ਹੋਏ ਲੋਕਾਂ ਨੇ ਕਿਹਾ ਮੈਨੂੰ ਕਿ ਇਹ ਚੀਜ਼ਾਂ ਗਲਤ ਹੋ ਰਹੀਆਂ, ਓਪਨ ਕਰਪਸ਼ਨ ਹੈ ਇਹ, ਤੇ ਇਹਨੂੰ ਦੇਖਦੇ ਹੋਏ ਮੈਂ ਲੜਨ ਦਾ ਸੋਚਿਆ ਇਸ ਵਾਰੀ।
ਬਲਜੀਤ ਸਿੰਘ ਬੱਗਾ ਜੀ, ਬੀਡੀਪੀਓ ਲੁਧਿਆਣਾ ਟੂ। ਅਤੇ ਸਾਡੇ ਬਲਾਕ ਦੇ ਵਿੱਚ ਜੀ ਇੱਕ ਸੌ ਸੱਠ ਪਿੰਡ ਆ ਜੀ। ਇੱਕ ਸੌ ਸੱਠ ਪਿੰਡਾਂ ਦੇ ਜਿਹੜੇ ਨੋਮੀਨੇਸ਼ਨ ਭਰਨੇ ਆ ਸਰਪੰਚਾਂ ਪੰਚਾਂ ਨੇ, ਉਹਦੇ ਵਿੱਚ ਸਭ ਤੋਂ ਪਹਿਲਾਂ ਨੋਮੀਨੇਸ਼ਨ ਭਰਨ ਤੋਂ ਪਹਿਲਾਂ ਅਸੀਂ ਚੁੱਲ੍ਹਾ ਟੈਕਸ ਅਤੇ ਐਨ ਓ ਸੀ ਜਿਹੜਾ ਸਰਟੀਫਿਕੇਟ ਆ, ਉਹ ਅਸੀਂ ਜਿਹੜੇ ਕੈਂਡੀਡੇਟਾਂ ਨੇ ਚੋਣ ਲੜਨੀ ਆ, ਅਸੀਂ ਉਹਨਾਂ ਨੂੰ ਉਹ ਪ੍ਰੋਵਾਈਡ ਕਰਾਉਣੇ ਆ।
ਜੀ ਜੀ।
ਅਤੇ ਹੁਣ ਤੱਕ ਪਿਛਲੇ ਅਸੀਂ ਚਾਰ ਦਿਨ ਤੋਂ ਐਨ ਓ ਸੀ ਸਰਟੀਫਿਕੇਟ ਅਤੇ ਚੁੱਲ੍ਹਾ ਟੈਕਸ ਦੀਆਂ ਜਿਹੜੀਆਂ ਰਸੀਦਾਂ ਉਹ ਸਾਡੇ ਪੰਚਾਇਤ ਸਕੱਤਰ ਕੱਟ ਕੇ ਦੇ ਰਹੇ ਆ। ਅਤੇ ਮੇਰੇ ਦਫ਼ਤਰ ਵੱਲੋਂ ਹੁਣ ਤੱਕ ਅਸੀਂ ਤਕਰੀਬਨ ਸਾਢੇ ਛੇ ਸੌ ਐਨ ਓ ਸੀ ਅੱਜ ਤੱਕ ਜਾਰੀ ਕੀਤਾ ਜਾ ਚੁੱਕਾ। ਔਰ ਕਿਸੇ ਵੀ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਅਸੀਂ ਕਿਸੇ ਨੂੰ ਐਨ ਓ ਸੀ ਜਾਰੀ ਨਹੀਂ ਕੀਤਾ। ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜਾ ਚੁੱਲ੍ਹਾ ਟੈਕਸ ਆ ਉਹ ਅਤੇ ਐਨ ਓ ਸੀ ਸਰਟੀਫਿਕੇਟ ਉਹਨਾਂ ਨੂੰ ਸਾਰਿਆਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ। ਜਿਹੜੇ ਲੋਕਾਂ ਕੋਲੇ ਨਜਾਇਜ਼ ਕਬਜ਼ਾ ਕੋਈ ਜ਼ਮੀਨ 'ਤੇ ਪੰਚਾਇਤ ਦੀ 'ਤੇ, ਜਾਂ ਕੋਈ ਧਾਰਾ ਦੋ ਸੌ ਸੋਲਾਂ ਦੀ ਕਾਰਵਾਈ ਉਹਨਾਂ 'ਤੇ ਚੱਲ ਰਹੀ ਆ, ਜਾਂ ਕੋਈ ਧਾਰਾ ਸੱਤ ਜਾਂ ਗਿਆਰਾਂ ਦੇ ਕੇਸ ਆ, ਅਤੇ ਜਾਂ ਕੋਈ ਉਹਨਾਂ ਗੱਲ ਕੋਈ ਸਰਕਾਰ ਦੀ ਅਸੈਸਮੈਂਟ ਨਿਕਲੀ ਆ, ਅਸੀਂ ਉਹਨਾਂ ਨੂੰ ਐਨ ਓ ਸੀ ਨਹੀਂ ਦੇ ਰਹੇ। ਅਤੇ ਬਾਕੀ ਤਕਰੀਬਨ ਤੁਸੀਂ ਬਾਹਰੋਂ ਵੀ ਭਾਵੇਂ ਚੈੱਕ ਕਰ ਲਓ, ਪੁੱਛ ਲਓ, ਆਮ ਜਿੰਨੇ ਵੀ ਲੋਕ ਆ ਤੁਹਾਡੇ ਕੋਲੇ, ਤੁਹਾਨੂੰ ਕੋਈ ਨਹੀਂ ਕਹੂਗਾ ਵੀ ਇਸ ਦਫ਼ਤਰ ਵੱਲੋਂ ਐਨ ਓ ਸੀ ਨਹੀਂ ਦਿੱਤਾ ਗਿਆ। ਅਸੀਂ ਐਨ ਓ ਸੀ ਜਿਹੜਾ ਜਾਰੀ ਕਰ ਰਹੇ ਹਾਂ, ਬੜੇ ਸਰਲ ਤਰੀਕੇ ਨਾਲ ਕਰ ਰਹੇ ਹਾਂ ਅਤੇ ਤੁਹਾਨੂੰ ਸਾਰੀ ਜਿਹੜੀ ਰਿਪੋਰਟ ਆ ਬਾਹਰੋਂ ਵਧੀਆ ਮਿਲ ਜਾਊਗੀ ਸਾਡੇ ਬਾਰੇ। ਠੀਕ ਹੈ ਜੀ। ਅਤੇ
ਬਾਕੀ ਸਰ, ਜਿੱਥੇ ਐਨਓਸੀ ਜਾਰੀ ਕਰ ਰਹੇ ਹੋ, ਉਸ ਟੇਬਲ ਤੇ ਰਸ਼ ਬਹੁਤ ਜ਼ਿਆਦਾ ਪਿਆ ਹੋਇਆ। ਲੋਕਾਂ ਦੇ ਨਾਲ ਮੇਰੀ ਦੋ ਚਾਰ ਵਰਬਲੀ ਗੱਲ ਹੋਈ ਹੈ, ਉਹ ਦੱਸ ਰਹੇ ਕਿ ਸਾਨੂੰ ਦੋ ਤਿੰਨ ਦਿਨ ਤੋਂ ਐਕਚੁਅਲ ਚ ਮਿਲ ਨਹੀਂ ਰਹੀ ਐਨਓਸੀ।
ਨਹੀਂ ਸਰ, ਉਹ ਗੱਲ ਇਹ ਆ ਵੀ ਬਲਾਕ ਬਹੁਤ ਵੱਡਾ ਜੀ, ਇੱਕ ਸੌ ਸੱਠ ਪਿੰਡ ਆ। ਤੁਸੀਂ ਦੇਖ ਲਓ ਵੀ ਇੱਕ ਸੱਠ ਇੱਕ ਸੌ ਸੱਠ ਪਿੰਡ ਦੇ ਵਿੱਚ ਕਿੰਨੇ ਉਮੀਦਵਾਰ ਆ, ਕਿੰਨੇ ਉਹਨਾਂ ਦੇ ਨਾਲ ਤਾਈਦ ਮਜੀਦ ਵਾਲੇ ਆ, ਕਿੰਨੇ ਕਵਰਿੰਗ ਕੈਂਡੀਡੇਟ ਆ। ਉਹਨਾਂ ਦਾ ਰਸ਼ ਤਾਂ ਵੈਸੇ ਪੈਣਾ ਹੀ ਆ, ਜਦੋਂ ਉਮੀਦਵਾਰੀ ਬਹੁਤੇ ਨੋਮੀਨੇਸ਼ਨ ਕਾਗਜ਼ ਭਰਨ ਲਈ ਲੋਕਾਂ 'ਚ ਇੰਨਾ ਉਤਸ਼ਾਹ ਗਾ ਅਤੇ ਤਕਰੀਬਨ ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਹੁੰਦਾ ਵੀ ਜਿਵੇਂ ਸਾਰਾ ਪਿੰਡ ਹੀ ਉੱਠ ਕੇ ਆ ਗਿਆ ਕਾਗਜ਼ ਭਰਨ।
ਜੀ
ਇਸ ਕਰਕੇ ਅਸੀਂ ਵੈਸੇ ਸਟਾਫ ਦੀ ਕਮੀ ਸੀਗੀ, ਅਸੀਂ ਥੋੜ੍ਹਾ ਜਿਹਾ ਪੂਰੀ ਕਰਤੀ ਆ, ਹੁਣ ਨਹੀਂ ਰਸ਼ ਪਊਗਾ। ਅਤੇ ਮੈਂ ਜਿੱਥੇ ਅੱਗੇ ਦੋ ਟੇਬਲ ਲੱਗੇ ਸੀ ਉਹ ਚੁੱਲ੍ਹਾ ਆਪਣਾ ਐਨ ਓ ਸੀ ਪ੍ਰੋਵਾਈਡ ਕਰਾਉਣ ਲਈ, ਹੁਣ ਮੈਂ ਉੱਥੇ ਅੱਜ ਦੋ ਟੇਬਲ ਹੋਰ ਲਵਾਉਣ ਲੱਗਿਆ। ਅਤੇ ਬਾਕੀ ਤੁਸੀਂ ਮੇਰੇ ਦਫ਼ਤਰ 'ਚ ਹੁਣ ਬੈਠੇ ਹੋ, ਦੇਖੋ ਕੋਈ ਵੀ ਰਸ਼ ਨਹੀਂ ਅਤੇ ਅਸੀਂ ਨਾਲ ਦੀ ਨਾਲ ਹੀ ਐਨ ਓ ਸੀ ਦੇਈ ਜਾਂਦੇ ਹਾਂ।
ਹੂੰ ਸਰ, ਇਹਦੀ ਫਾਰਮ ਭਰਨ ਦੀ ਪ੍ਰਕਿਰਿਆ ਕਿਹੜੇ ਦਿਨ ਤੋਂ ਸ਼ੁਰੂ ਹੋਈ ਔਰ ਚੋਣਾਂ ਕਿਸ ਦਿਨ ਡਿਕਲੇਅਰ ਹੋਈਆਂ ਨੇ, ਕਿਸ ਦਿਨ ਹੋਣੀਆਂ ਨੇ ਚੋਣਾਂ?
ਦੇਖੋ ਜੀ, ਜਿਹੜੀਆਂ ਚੋਣਾਂ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪੰਦਰਾਂ ਅਕਤੂਬਰ ਡੇਟ ਆ ਉਹਨਾਂ ਦੀ ਅਤੇ ਉਹ ਤਰੀਕ ਨੂੰ ਇਲੈਕਸ਼ਨ ਹੋਣੀ ਆ ਅਤੇ ਚਾਰ ਤਰੀਕ ਇਹਨਾਂ ਦਾ ਆਖਰੀ ਜਿਹੜਾ ਦਿਨ ਆ ਨੋਮੀਨੇਸ਼ਨ ਭਰਨ ਦਾ।
ਜੀ
ਅਤੇ ਸਾਡਾ ਜਿਹੜਾ ਬਲਾਕ ਲੁਧਿਆਣਾ ਟੂ ਦੇ ਨੋਮੀਨੇਸ਼ਨ ਆ, ਇਹ ਸੀ ਐਸ ਡੀ ਕਾਲਜ ਹੈਗਾ ਰਖਵਾ ਕੋਲੇ, ਉੱਥੇ ਨੋਮੀਨੇਸ਼ਨ ਕਾਗਜ਼ ਸਾਡੇ ਜਿਹੜੇ ਆਰ ਓ ਉਹ ਲੈ ਰਹੇ ਆ। ਅਤੇ ਜਿਹੜਾ ਸਾਡਾ ਬਲਾ ਬਲਾਕ ਆ ਲੁਧਿਆਣਾ ਟੂ, ਇਹ ਫਾਊਂਟੇਨ ਚੌਂਕ ਦੇ ਵਿੱਚ ਨੇੜੇ ਪੁਰਾਣੀਆਂ ਕਚਹਿਰੀਆਂ ਜ਼ਿਲ੍ਹਾ ਪ੍ਰੀਸ਼ਦ ਦਫ਼ਤਰ ਦੇ ਵਿੱਚ ਆ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਆਓ, ਵੱਧ ਤੋਂ ਵੱਧ ਆਪਣਾ ਚੋਣ ਲੜੋ ਅਤੇ ਜਿਹੜੀ ਲੋਕਤੰਤਰਿਕ ਪ੍ਰਕਿਰਿਆ ਉਹਦੇ ਵਿੱਚ ਭਾਗ ਲਓ।
ਸਰ, ਇੱਕ ਵਾਰੀ ਜਿਹੜੇ ਫਸਟ ਟਾਈਮ ਕੈਂਡੀਡੇਟ ਆਏ ਨੇ, ਕੋਈ ਪ੍ਰੋਟੋਕੋਲ ਤੁਹਾਡੇ ਵੱਲੋਂ ਕੋਈ ਦੱਸਿਆ ਗਿਆ ਸੀ ਉਹਨਾਂ ਨੂੰ, ਕੋਈ ਵੀ ਕੋਈ ਫਾਰਮ ਵਗੈਰਾ 'ਚ ਦਿੱਕਤ ਆ ਜਾਂਦੀ ਆ ਜਾਂ ਵਾਪਸ ਜਾਂਦੇ ਆ, ਕੋਈ ਖੱਜਲ ਖੁਆਰੀ ਨਾ ਹੋਵੇ, ਕੋਈ ਇਦਾਂ ਦਾ ਕੋਈ?
ਨਹੀਂ ਜੀ, ਨਹੀਂ ਨਹੀਂ, ਕੋਈ ਖੱਜਲ ਖੁਆਰੀ ਨਹੀਂ ਜੀ। ਸਾਡੇ ਬੰਦੇ ਬੜੇ, ਮੇਰੇ ਕੋਲ ਦਸ ਗਿਆਰਾਂ ਪੰਚਾਇਤ ਸਕੱਤਰ ਹੈਗੇ ਆ ਅਤੇ ਬਾਕੀ ਸਾਡਾ ਜਿਹੜਾ ਦਫ਼ਤਰੀ ਅਮਲਾ ਹੈਗਾ, ਬਾਕੀ ਮੇਰੇ ਹੋਰ ਵੀ ਜਿੰਨਾ ਸਟਾਫ ਆ, ਜੋ ਵੀ ਸਾਡੇ ਕੋਲ ਆਉਂਦਾ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਗਾਈਡ ਕਰਦੇ ਹਾਂ ਅਤੇ ਬੜੇ ਪਿਆਰ ਨਾਲ ਸਮਝਾਉਂਦੇ ਹਾਂ।
ਹੂੰ
ਪਹਿਲੀ ਵਾਰ ਆਏ ਆ, ਦੂਜੀ ਵਾਰ ਆ ਗਏ ਆ, ਅਸੀਂ ਉਹਨਾਂ ਨੂੰ ਬੜੇ ਸੁਚੱਜੇ ਢੰਗ ਨਾਲ ਸਮਝਾ ਰਹੇ ਹਾਂ ਅਤੇ ਕੋਈ ਦਿੱਕਤ ਨਹੀਂ ਆ ਰਹੀ ਜੀ ਕਿਸੇ ਨੂੰ ਅਤੇ ਵਧੀਆ ਢੰਗ ਨਾਲ ਵੈਸੇ ਲੋਕ ਜਾ ਰਹੇ ਆ, ਖੁਸ਼ ਹੋ ਕੇ ਜਾ ਰਹੇ ਆ।
ਜੀ ਸਰ, ਮੇਰਾ ਅਖੀਰੀ ਸਵਾਲ ਆ ਸਰ, ਇਹ ਜਿਹੜੇ ਫਾਰਮ ਵਗੈਰਾ ਫਿਲ ਕਰ ਰਹੇ ਆ, ਇਹਨਾਂ ਦੀ ਕੋਈ ਸਰਕਾਰੀ ਫੀਸ ਵਗੈਰਾ ਵੀ ਤੈਅ ਕੀਤੀ ਗਈ ਹੈ ਜੀ?
ਨਹੀਂ ਜੀ ਨਹੀਂ, ਕੋਈ ਸਰਕਾਰੀ ਫੀਸ ਨਹੀਂ। ਜਿਹੜੇ ਵੀ ਬਾਹਰੋਂ ਫਾਈਲਾਂ ਵਗੈਰਾ ਮਿਲਦੀਆਂ, ਸਾਨੂੰ ਨਹੀਂ ਪਤਾ ਬਾਹਰੋਂ ਫਾਈਲਾਂ ਇਹ ਸਟੇਸ਼ਨਰੀ ਕਿੱਥੋਂ, ਮਤਲਬ ਬਾਹਰ ਜਿਹੜੇ ਪ ਪ੍ਰੈਸਾਂ ਹੈਗੀਆਂ ਉਹੀ ਬਾਹਰੋਂ ਲੈ ਕੇ ਆਉਂਦੇ ਆ। ਸਾਡੇ ਦਫ਼ਤਰ ਦੇ ਵਿੱਚੋਂ ਕੋਈ ਫਾਰਮ ਨਹੀਂ ਮਿਲਦਾ, ਨਾ ਅਸੀਂ ਕਿਸੇ ਨੂੰ ਫਾਈਲ ਸਾਡੇ ਕੋਲ ਹੈਗੀ ਆ। ਇਹ ਪ੍ਰਾਈਵੇਟ ਤੌਰ 'ਤੇ ਆਪਦੀਆਂ ਫਾਈਲਾਂ ਲਿਆਉਂਦੇ ਆ ਭਰਾ ਕੇ ਅਤੇ ਸਾਡੇ ਕੋਲ ਤਾਂ ਭਰੀ ਭਰਾਈ ਫਾਈਲ ਆ ਜਾਂਦੀ ਹੈ ਅਤੇ ਅਸੀਂ ਉਹ 'ਤੇ ਕਾਰਵਾਈ ਅੱਗੇ ਸ਼ੁਰੂ ਕਰ ਦਿੰਦੇ ਹਾਂ।
ਅੱਛਾ, ਤੁਹਾਡੇ ਕੋਲ ਕੋਈ ਪ੍ਰੋਟੋਕੋਲ ਹੈ ਅਗਰ ਜਿਹੜੇ ਦਫ਼ਤਰਾਂ ਦੇ ਬਾਹਰ ਲੋਕ ਬੈਠ ਕੇ ਅ, ਕਾਫੀ ਜ਼ਿਆਦਾ ਮੋਟੀ ਫੀਸ ਲੈ ਰਹੇ ਜਾਂ ਚਾਰਜ ਕਰ ਰਹੇ ਆ, ਉਹਨਾਂ ਤੇ ਤੁਸੀਂ ਕੋਈ ਐਕਸ਼ਨ ਲਓਗੇ ਅਗਰ ਕੋਈ ਇੱਦਾਂ ਦਾ ਕੇਸ ਤੁਹਾਡੇ ਸਾਹਮਣੇ ਆਏਗਾ ਜੀ?
ਨਹੀਂ ਦੇਖੋ ਦੇਖੋ ਮੇਰੇ ਦਫ਼ ਦੇਖੋ ਦੇ ਆਪਣੋ ਆਪਣੇ ਦਫ਼ਤਰ ਦਾ ਹੁੰਦਾ ਜੀ। ਦੇਖੋ, ਮੇਰੇ ਦਫ਼ਤਰ ਦੇ ਵਿੱਚ ਤੁਹਾਨੂੰ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਮਿਲੂਗਾ ਜਿਹੜਾ ਕਿਸੇ ਤੋਂ ਕੋਈ ਫੀਸ ਜਾਂ ਪੈਸੇ ਲੈਂਦਾ ਹੋਊਗਾ। ਜਿਹੜਾ ਕੋਈ ਦਫ਼ਤਰੋਂ ਬਾਹਰ ਆ, ਕੋਈ ਸੜਕੋਂ ਬਾਹਰ ਆ ਗਿਆ, ਉਹ ਕੋਈ ਬਿਜ਼ਨਸਮੈਨ ਬੰਦਾ ਜੋ ਕੋਈ ਵੀ ਕਰ ਰਿਹਾ, ਮੈਨੂੰ ਉਹਦੇ ਬਾਰੇ ਹਾਲ ਤੱਕ ਪਤਾ ਨਹੀਂ।
ਜੀ
ਜੇ ਕੋਈ ਸਾਡੇ ਧਿਆਨ ਦੇ ਵਿੱਚ ਲਿਆਊਗਾ ਤਾਂ ਅਸੀਂ ਉਹ ਆਪਦੇ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਵਾਂਗੇ। ਜੇਕਰ ਸਾਡੀ ਕਾਰਵਾਈ ਕਰਨ ਵਾਲੀ ਹੋਈ, ਅਸੀਂ ਵੀ ਕਰਾਂਗੇ ਵੀ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਆ ਉਹ ਤੋਂ ਬਚਾਇਆ ਜਾ ਸਕੇ।
ਹੂੰ
ਅਤੇ ਵੈਸੇ ਮੇਰੇ ਧਿਆਨ 'ਚ ਨਹੀਂ ਕੋਈ ਇਹੋ ਜਿਹਾ ਕੇਸ ਆਇਆ।
ਸਰ, ਮੈਂ ਮੇਰਾ ਕੁਐਸਚਨ ਇਹ ਸੀ, ਕਿਉਂਕਿ ਇੰਨੇ ਕੈਂਡੀਡੇਟ ਤੁਹਾਡੇ ਕੋਲ ਫਾਰਮ ਫਿਲ ਕਰਕੇ ਗਏ, ਕਿਸੇ ਨੇ ਤੁਹਾਡੇ ਧਿਆਨ 'ਚ ਲਿਆਂਦਾ ਵੀ ਸਰ ਬਾਹਰ ਇਦਾਂ ਦਾ ਕੋਈ ਮਾਮਲਾ ਆ ਰਿਹਾ?
ਨਹੀਂ ਜੀ, ਨਹੀਂ ਨਹੀਂ, ਮੇਰੇ ਧਿਆਨ 'ਚ ਅੱਜ ਤੱਕ ਨਹੀਂ ਲਿਆਂਦਾ, ਕਿਉਂਕਿ ਬਾਹਰੋਂ ਜੋ ਜੋ ਵੀ ਆਪਦਾ ਕੋਈ ਕੰਮਕਾਰ ਕਰਦਾ, ਕੋਈ ਫਾਰਮ ਭਰਦਾ, ਕੋਈ ਫਾਈਲਾਂ ਦਿੰਦਾ, ਮੈਨੂੰ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਕਿ ਜੀ ਸਾਡੇ ਕੋਲੋਂ ਇੰਨੇ ਪੈਸੇ ਵਸੂਲ ਹੋ ਰਹੇ ਆ।
ਜੀ
ਅਤੇ ਜੇਕਰ ਕੋਈ ਲਿਆਊਗਾ ਤਾਂ ਅਸੀਂ ਉਹਨਾਂ ਨੂੰ ਪੁੱਛਾਂਗੇ ਸੱਦ ਕੇ ਉਹਨਾਂ ਨੂੰ ਜ਼ਰੂਰ ਪੁੱਛਾਂਗੇ ਸੱਦ ਕੇ, ਭਾਈ ਵੀ ਇਹਦਾ ਰੇਟ ਕੀ ਆ ਅਤੇ ਤੁਸੀਂ ਇੰਨੇ ਪੈਸੇ ਕਿਉਂ ਲੈ ਰਹੇ ਆ, ਅਤੇ ਸਗੋਂ ਮੇਰੇ ਧਿਆਨ 'ਚ ਲਿਆਉਣ 'ਤੇ ਅਸੀਂ ਉਹਨਾਂ 'ਤੇ ਕਾਰਵਾਈ ਕਰੀਏ।
ਤੁਹਾਡੀ ਟੀਮ ਚੋਂ ਕੋਈ ਵਿਜ਼ਿਟ ਬਾਹਰ ਤੇ ਮੈਂਬਰ ਗੇੜਾ ਮਾਰ ਰਹੇ ਆ ਜਾਂ ਕੁਝ ਦੇਖ ਰਹੇ ਹੋ ਤੁਸੀਂ ਆਪਣੇ ਪ- ਪੱਧਰ ਤੇ ਕੁਝ ਕਰ ਰਹੇ ਹੋ?
ਨਹੀਂ, ਦੇਖੋ, ਸਾਡੇ ਕੋਲ ਤਾਂ ਵੀਰ ਜੀ ਆਪਦੇ ਦਫ਼ਤਰ ਦਾ ਨਹੀਂ ਲੋਟ ਆਉਂਦਾ, ਕਿਉਂਕਿ ਇੰਨਾ ਰਸ਼ ਹੈਗਾ ਦਫ਼ਤਰ ਦੇ ਵਿੱਚ। ਮੇਰੇ ਕੋਲ ਚਾਰ ਕਲਾਸ ਫੋਰ ਆ ਅਤੇ ਇੱਥੋਂ ਤੱਕ ਸਾਡਾ ਮੇਰਾ ਡਰਾਈਵਰ ਵੀ ਨਾਲ ਲੱਗਿਆ, ਅਤੇ ਅਸੀਂ ਤਾਂ ਸਾਡਾ ਦਫ਼ਤਰ ਦੇ ਵਿੱਚ ਹੀ ਜਿਹੜਾ ਹੈਗਾ ਆਪ ਦਾ ਠੀਕ ਨਹੀਂ ਆਉਂਦਾ, ਅਸੀਂ ਬਾਹਰ ਨਹੀਂ ਜਾਂਦੇ।
ਅੱਛਾ ਸਰ, ਤੁਹਾਡੀ ਕੋਈ ਅਪੀਲ ਕੈਂਡੀਡੇਟਸ ਨੂੰ ਜਾਂ ਕੋਈ ਸਿਖਾਵਾਂ, ਕੋਈ ਮੈਸੇਜ ਤੁਸੀਂ ਦੇਣਾ ਚਾਹੋ ਤੇ ਉਹਦੀ ਟਾਈਮਿੰਗ ਵਗੈਰਾ ਕੁਝ ਸ਼ੇਅਰ ਕਰ ਦਿਓ ਇੱਕ ਵਾਰ ਸਾਰਿਆਂ ਨੂੰ।
ਦੇਖੋ ਜੀ, ਦੇਖੋ, ਮੇਰੀ ਸਾਰੇ ਕੈਂਡੀਡੇਟ ਨੂੰ ਜਿਨ੍ਹਾਂ ਨੇ ਚੋਣ ਲੜਨੀ ਆ ਉਹਨਾਂ ਨੂੰ ਬੇਨਤੀ ਆ ਵੀ ਪੈਨਿਕ ਨਾ ਹੋਵੋ, ਪਿਆਰ ਦੇ ਨਾਲ ਆਓ, ਪਿਆਰ ਦੇ ਨਾਲ ਆ ਕੇ ਦਫ਼ਤਰ ਦੇ ਵਿੱਚ ਜੋ ਵੀ ਫਾਈਲਾਂ ਵਗੈਰਾ ਆਪਦੀਆਂ ਭਰ ਕੇ ਲੈ ਕੇ ਆਓ। ਲੁੱਟ ਖਸੁੱਟ ਤੋਂ ਬਚੋ, ਕਿਸੇ ਨੂੰ ਵਾਧੂ ਪੈਸੇ ਦੇਣ ਦੀ ਲੋੜ ਨਹੀਂ। ਜੇ ਕੋਈ ਤੁਹਾਡੇ ਕੋਲੋਂ ਵਾਧੂ ਪੈਸੇ ਲੈਂਦਾ, ਤੁਰੰਤ ਮੇਰੇ ਧਿਆਨ 'ਚ ਲਿਆਓ ਅਤੇ ਇੱਥੇ ਮੇਰੇ ਕੋਲ ਆ ਕੇ ਆਪਦੇ ਜੋ ਵੀ ਤੁਸੀਂ ਐਨ ਓ ਸੀ ਵਗੈਰਾ ਜਾਂ ਚੁੱਲ੍ਹਾ ਟੈਕਸ ਲੈਣਾ ਅਤੇ ਉਹ ਆ ਕੇ ਲਓ। ਅਸੀਂ ਸਾਰਿਆਂ ਨੂੰ ਚੁੱਲ੍ਹਾ ਟੈਕਸ ਦੇਵਾਂਗੇ, ਸਾਰਿਆਂ ਨੂੰ ਅਸੀਂ ਐਨ ਓ ਸੀ ਦੇਵਾਂਗੇ ਸਰਕਾਰੀ ਨਿਯਮਾਂ ਮੁਤਾਬਕ। ਠੀਕ ਹੈ ਜੀ, ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ, ਬੜੇ ਪਿਆਰ ਨਾਲ ਆਓ ਅਤੇ ਪਿਆਰ ਨਾਲ ਆਪਦਾ ਐਨ ਓ ਸੀ ਵਗੈਰਾ ਲੈ ਕੇ ਜਾਓ।
ਠੀਕ ਹੈ ਸਰ, ਧੰਨਵਾਦ ਜੀ, thank you.
ਹਾਂਜੀ।